ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਥੋਂ ਬੋਲ ਕਿੱਥੋਂ ਰਹੇ ਹੋ ਬਾਈ ਤੁਸੀਂ, ਜਰਮਨੀ ਚੋਂ?
ਹਾਂਜੀ, ਮੈਂ ਜਰਮਨ 'ਚ ਰਹਿੰਦਾ ਜੀ, ਹੰਬਰਗ ਸ਼ਹਿਰ ਹੈ ਜੀ ਆਪਣਾ ਜਰਮਨ 'ਚ।
ਓਕੇ ਓਕੇ, ਠੀਕ ਹੈ, ਠੀਕ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਗਿਆ ਨੂੰ?
ਮੈਨੂੰ ਵੀਰ ਜੀ ਮਤਲਬ ਕਿ ਮਾਰਚ ਦੇ ਵਿੱਚ ਸਾਲ ਹੋ ਜਾਣਾ ਜੀ ਆਏ ਨੂੰ ਇੱਥੇ।
ਓਕੇ ਓਕੇ, ਠੀਕ ਹੈ, ਠੀਕ ਹੈ।
ਹਾਂਜੀ।
ਪਹਿਲਾਂ ਕਿਤੇ ਹੋਰ ਵੀ ਟਰਾਈ ਕੀਤਾ ਸੀ ਕਿ ਸਿੱਧਾ ਇੱਧਰ ਹੀ ਆਏ ਆ?
ਨਹੀਂ, ਪਹਿਲਾਂ ਵੀਰ ਜੀ ਮੈਂ ਇੰਗਲੈਂਡ ਦਾ ਟਰਾਈ ਕੀਤਾ ਸੀ, ਉੱਥੋਂ ਦੋ ਵਾਰੀ ਰਿਫਿਊਜ਼ਲ ਆ ਗਈ ਸੀ ਮੇਰੀ।
ਓਕੇ।
ਤੇ ਫਿਰ ਮੈਂ ਇੱਕ ਵਾਰ ਨਿਊਜ਼ੀਲੈਂਡ ਦਾ ਟਰਾਈ ਕੀਤਾ, ਉੱਥੋਂ ਵੀ ਰਿਫਿਊਜ਼ਲ ਆ ਗਈ। ਫਿਰ ਮੈਂ ਕਿਹਾ ਚੱਲ ਹੁਣ ਯੂਰਪ ਦਾ ਟਰਾਈ ਕਰਦੇ ਆ, ਫਿਰ ਯੂਰਪ ਦਾ ਲਾਇਆ ਸੀ। ਮੈਂ ਇਟਲੀ ਦੇ ਪੇਪਰਾਂ ਤੇ ਆਇਆ ਹਾਂ ਜੀ।
ਕਾਹਦੇ ਤੇ ਆਏ ਆ?
ਇਟਲੀ ਵਾਲੇ ਪੇਪਰ ਸਨ ਜੀ ਮੇਰੇ ਕੋਲ, ਇਟਲੀ ਤੋਂ ਮੈਂ ਇੱਥੇ ਫਿਰ ਜਰਮਨ ਮੂਵ ਹੋ ਗਿਆ ਹਾਂ। ਵੀਜ਼ਾ ਇਟਲੀ ਦਾ ਸੀ ਮੇਰੇ ਕੋਲ।
ਅੱਛਾ, ਨਹੀਂ ਇਟਲੀ ਤੋਂ ਜਰਮਨ ਆਏ ਆ ਸਕਦੇ ਆ ਕਿ ਗਾਂਹ ਜਰਮਨ ਦਾ ਹੀ ਵੀਜ਼ਾ ਲੈ ਕੇ ਆਏ ਆ?
ਨਹੀਂ, ਮਤਲਬ ਕਿ ਮੇਰੇ ਕੋਲ ਭਾਜੀ ਵਰਕ ਪਰਮਿਟ ਸੀ ਨਾ ਉਹਦਾ ਇਟਲੀ ਦਾ, 4 ਮਹੀਨੇ ਦਾ ਸੀਜ਼ਨਲ ਵਰਕ ਪਰਮਿਟ।
ਠੀਕ ਹੈ, ਠੀਕ ਹੈ।
ਹਾਂਜੀ, ਫਿਰ ਉੱਥੋਂ ਫਿਰ ਮੈਂ ਇੱਧਰ ਮੂਵ ਹੋ ਗਿਆ ਹਾਂ, ਮਤਲਬ ਕਿ ਇੱਥੇ ਮੇਰੇ ਰਿਸ਼ਤੇਦਾਰ ਹੈਗੇ ਸਨ, ਉਹਨਾਂ ਕੋਲ ਇੱਥੇ ਆ ਗਿਆ।
ਨਹੀਂ ਫਿਰ ਵੀਜ਼ਾ ਲੈ ਕੇ ਹੀ ਆਏ ਹੋਵੋਗੇ ਇਟਲੀ ਤੋਂ ਜਰਮਨੀ ਦਾ?
ਹਾਂਜੀ, ਵੀਜ਼ਾ ਲੈ ਕੇ ਬਾਈ ਏਅਰ ਹੀ ਆਇਆ ਜੀ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ।
ਇੱਥੇ ਕਿਵੇਂ ਇਹ ਕੰਮਕਾਰ ਇੱਥੇ ਕਿਵੇਂ ਆ?
ਕੰਮ ਕਾਜ ਦਾ ਵੀਰੇ ਇੱਥੇ ਵੀ ਥੋੜਾ ਜਿਹਾ ਔਖਾ ਹੀ ਹੈ, ਮਤਲਬ ਕਿ ਜਿਹੜਾ ਸਿਟੀਜ਼ਨ ਜਿਹੜੇ ਹੁੰਦੇ ਨੇ ਇੱਥੋਂ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਕੰਮ ਦੀ ਜ਼ਿਆਦਾ, ਮਤਲਬ ਕਿ ਕੱਚੇ ਬੰਦਿਆਂ ਨਾਲ ਥੋੜਾ ਜਿਹਾ ਔਖਾ ਹੀ ਹੈ ਇੱਥੇ ਵੀ।
ਅੱਛਾ।
ਹਾਂਜੀ।
ਤੇ ਆਏ ਤਾਂ ਤੁਸੀਂ ਇੱਥੇ ਵਿਜ਼ਟਰ ਵੀਜ਼ੇ ਤੇ ਹੀ ਹੋਵੋਗੇ, ਵਿਜ਼ਟਰ ਵੀਜ਼ੇ ਵਾਲਾ ਕੰਮ ਕਰ ਸਕਦਾ?
ਹਾਂਜੀ, ਨਹੀਂ ਮਤਲਬ ਕਿ ਵਿਜ਼ਟਰ ਵੀਜ਼ੇ ਵਾਲਾ ਵੀ ਨਹੀਂ ਨਾ ਕੰਮ ਕਰ ਸਕਦਾ ਇੱਥੇ, ਮਤਲਬ ਕਿ ਫਿਰ ਅਸਾਈਲਮ ਦਾ ਲਾਉਣਾ ਪੈਂਦਾ, ਅਸਾਈਲਮ ਲੈਣੀ ਪੈਂਦੀ ਜੀ ਕੰਮ ਵਾਸਤੇ।
ਅੱਛਾ, ਹੁਣ ਤੁਸੀਂ ਫਿਰ ਅਸਾਈਲਮ ਦਾ ਕੇਸ ਲਾਇਆ?
ਨਹੀਂ, ਅਸਾਈਲਮ ਦਾ ਜੀ ਮੈਂ ਕੇਸ ਲਾਇਆ ਨਹੀਂ ਸੀ ਹੈਗਾ ਜੀ, ਮੈਂ ਇੱਦਾਂ ਹੀ ਕੰਮ ਕਰਦਾ ਪਿਆ। ਅਸਾਈਲਮ ਦਾ ਵੀ ਕੇਸ ਇੱਦਾਂ ਹੁੰਦਾ ਨਾ, ਫਿਰ ਇਹ ਫਿੰਗਰਪ੍ਰਿੰਟ ਕਢਾ ਲੈਂਦੇ ਨੇ ਪਿਛਲੇ।
ਅੱਛਾ। ਹਾਂ ਹਾਂ।
ਫਿਰ ਮੈਂ ਡਰਦੇ ਨੇ ਤਾਂ ਨਹੀਂ ਲਾਇਆ ਹੈਗਾ। ਮੈਂ ਕਿਹਾ ਜੇ ਕਿਤੇ ਇੰਡੀਆ ਵਾਲੇ ਫਿੰਗਰਪ੍ਰਿੰਟ ਨਿਕਲ ਆਏ, ਫਿਰ ਇਹਨਾਂ ਨੇ ਪਿੱਛੇ ਨਾ ਭੇਜ ਦੇਣੇ, country ਦੇ ਰੂਲ ਬਹੁਤ ਸਟ੍ਰਿਕਟ ਹੈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਮਤਲਬ ਕਿ ਅਸਾਈਲਮ ਦਾ ਕੇਸ ਉਹ ਲਾਉਂਦੇ, ਮਤਲਬ ਕਿ ਜਿਹੜੇ ਮਤਲਬ ਡੋਂਕੀ ਲਾ ਕੇ ਵੀਰ ਆਉਂਦੇ ਸਰਬੀ ਵਾਲੀ ਸਾਈਡ ਤੋਂ, ਉਹ ਲਾਉਂਦੇ ਅਸਾਈਲਮ ਦਾ ਕੇਸ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕਿੰਨੇ ਕਾ ਪੰਜਾਬੀ ਤੁਹਾਡੇ ਨਾਲ ਕੰਮ ਕਰਦੇ?
ਹਾਂਜੀ ਹਾਂਜੀ। ਪੰਜਾਬੀ ਮੁੰਡੇ ਮਤਲਬ ਕਿ ਕਾਫੀ ਨੇ ਜੀ ਇੱਥੇ ਮੇਰੇ ਨਾਲ, ਇਹ ਦੋ ਤਿੰਨ ਮੁੰਡੇ ਪੰਜਾਬੀ ਹੈਗੇ ਜਿਹੜੇ ਮੇਰੇ ਨਾਲ ਕੰਮ ਕਰਦੇ ਆ।
ਅੱਛਾ।
ਰੈਸਟੋਰੈਂਟ ਤੇ ਬਾਹਲਾ ਕੰਮ ਹੈ ਜੀ ਇੱਥੇ।
ਤੇ ਉੱਥੇ ਕੀ ਆਪਣੇ ਪੰਜਾਬ ਕੀ ਕਰਦੇ ਸੀ?
ਪੰਜਾਬ 'ਚ ਖੇਤੀਬਾੜੀ ਕਰਦੇ ਸਾਂ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡੇ ਥੋੜ੍ਹਾ ਜਿਹਾ ਲੁਧਿਆਣੇ ਏਰੀਏ 'ਚ ਜ਼ਮੀਨਾਂ ਥੋੜ੍ਹੀਆਂ ਜਿਹੀਆਂ ਘੱਟ ਆ ਹੈ ਨਾ ਆਪਣੇ ਜੱਟਾਂ ਕੋਲੇ।
ਹਾਂਜੀ।
ਸਾਡੇ ਤਾਂ ਇੱਧਰ ਸਾਡੇ ਇਲਾਕੇ 'ਚ ਤਾਂ ਜਿਵੇਂ ਮੋਗਾ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਇੱਧਰ ਜ਼ਮੀਨਾਂ ਖੁੱਲ੍ਹੀਆਂ ਲੋਕਾਂ ਕੋਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਧਰ ਸਾਡੇ ਲੁਧਿਆਣੇ ਵਾਲੀ ਸਾਈਡ ਨੂੰ ਘੱਟ ਨੇ, ਇੱਧਰ ਥੋੜਾ ਜਿਹਾ ਇੰਡਸਟਰੀਅਲ ਏਰੀਆ ਆ ਜਾਂਦਾ ਜੀ, ਉੱਦਾਂ ਜ਼ਮੀਨਾਂ ਦੇ ਰੇਟ ਜ਼ਿਆਦੇ ਨੇ ਤੇ ਉੱਦਾਂ ਘੱਟ ਹੈ ਜ਼ਮੀਨਾਂ।
ਹਾਂਜੀ ਹਾਂਜੀ, ਜ਼ਿਆਦੇ ਜ਼ਿਆਦੇ ਬਿਲਕੁਲ। ਜੀ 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 ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਅਤੇ ਹੁਣ ਫਿਰ ਅੱਗੇ ਅਗਾਂਹ ਅੱਗੇ ਕੀ ਪਲੈਨਿੰਗ ਹੈ?
ਅੱਗੇ ਦੀ ਪਲੈਨਿੰਗ ਇਹੀ ਹੈ ਜੀ, ਮਤਲਬ ਕਿ ਵਾਪਸ ਹੀ ਆਵਾਂਗੇ ਪੰਜਾਬ ਹੀ, ਇੱਥੇ 2-4 ਸਾਲ ਲਾ ਕੇ ਹੋਰ ਪਿੱਛੇ ਬੈਕ ਦਾ ਹੀ ਪਲਾਨ, ਬੈਕਅਪ ਪਲਾਨ ਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ, ਚੰਗੀ ਗੱਲ ਆ।
ਹਾਂਜੀ
ਕਮਾਈ ਕਰ ਲਓ ਜਿਹੜੀ ਹੁੰਦੀ ਆ 2-4 ਸਾਲ ਦੱਬ ਕੇ।
ਹਾਂਜੀ। ਹਾਂਜੀ ਹਾਂਜੀ।
ਅਤੇ ਵੈਸੇ ਕਿਵੇਂ ਲੱਗਿਆ ਤੁਹਾਨੂੰ ਮਾਹੌਲ ਇੱਥੇ ਆ ਕੇ?
ਮਾਹੌਲ ਤੇ ਠੀਕ ਹੀ ਹੈ ਜੀ, ਮਤਲਬ ਕਿ ਥੋੜਾ ਜਿਹਾ ਕਦੇ ਕਦੇ ਲੱਗਦਾ ਇਕੱਲਾਪਨ ਜਿਹਾ ਲੱਗਦਾ, ਜਿਵੇਂ ਕੋਈ ਗੱਲਬਾਤ ਨਾ ਹੋਵੇ ਕਿਸੇ ਦੇ ਨਾਲ, ਮਤਲਬ ਕਿ ਪੰਜਾਬੀ ਥੋੜੀ ਪੰਜਾਬੀ ਕਮਿਊਨਿਟੀ ਘੱਟ ਹੈ ਇੱਥੇ, ਮਤਲਬ ਕਿ ਹੋਰ ਕਮਿਊਨਿਟੀ ਵਾਲੇ ਲੋਕੀ ਜ਼ਿਆਦੇ ਨੇ।
ਓ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਆ, ਉਹ ਤਾਂ ਹੁੰਦਾ ਹੀ ਆ।
ਹਾਂਜੀ।
ਅਤੇ ਉੱਥੇ ਲੁਧਿਆਣੇ ਫਿਰ ਕੋਈ ਡੇਅਰੀ ਫਾਰਮਿੰਗ ਦਾ ਜਾਂ ਕੋਈ ਉੱਦਾਂ ਸਹਾਇਕ ਧੰਦਾ ਨਹੀਂ ਸ਼ੁਰੂ ਕੀਤਾ ਫਿਰ ਇੱਧਰ ਕਿਵੇਂ?
ਜ਼ਮੀਨ ਵੀਰੇ ਆਪਣੇ ਕੋਲ ਹੈਗੀ, ਮਤਲਬ ਕਿ 5-6 ਕਿੱਲੇ ਹੈਗੀ ਏ।
ਓਕੇ ਓਕੇ ਓਕੇ, ਠੀਕ ਆ।
ਹਾਂਜੀ, ਕੱਲਾ ਕੱਲਾ ਮੈਂ ਮੁੰਡਾ ਜੀ, ਮੈਂ ਮੇਰੀਆਂ ਦੋ ਭੈਣਾਂ ਜੀ, ਉਹਨਾਂ ਦਾ ਸਿਸਟਰ ਉਹ ਵਿਆਹ ਹੋਇਆ ਜੀ ਉਹਨਾਂ ਦੇ।
ਅੱਛਾ ਅੱਛਾ, ਚਲੋ ਉਹ ਵੀ ਜ਼ਿੰਮੇਵਾਰੀ ਲੱਥੀ ਵੀ ਹੈ ਮਤਲਬ ਕਿ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਕਿਵੇਂ ਫਿਰ ਪਹਿਲਾਂ ਤੋਂ ਹੀ ਸੀਗਾ ਪ੍ਰੋਗਰਾਮ ਵੀ ਬਾਹਰ ਹੀ ਆਉਣਾ ਕਿ ਕੋਈ ਕਿਸੇ ਦੇ ਕਹਿਣ ਕੂਣ 'ਤੇ ਪ੍ਰੋਗਰਾਮ ਬਣਾ ਲਿਆ ਇੱਧਰ ਆਉਣ ਦਾ?
ਹਾਂਜੀ ਵੀਰੇ, ਥੋੜਾ ਜਿਹਾ ਤੁਹਾਨੂੰ ਪਤਾ ਹੀ ਆ, ਜਿਵੇਂ ਮਤਲਬ ਹਰੇਕ ਨੂੰ ਚਾਅ ਜਿਹਾ ਹੁੰਦਾ ਵਾ ਵੀ ਫਲਾਣਾ ਵੀ ਚੱਲ ਗਿਆ, ਵੀ ਉਹ ਹਿਸਾਬ ਮੇਰਾ ਸੀਗਾ ਵੀ ਮੈਂ ਵੀ ਜਾਵਾਂ ਇੱਕ ਵਾਰ ਦੇਖਾਂ ਬਾਹਰ ਦਾ ਮਾਹੌਲ ਚਾਲ ਕਿੱਦਾਂ ਦਾ, ਫਿਰ ਇੱਥੇ ਆ ਕੇ ਪਤਾ ਲੱਗਦਾ ਵੀ ਪੰਜਾਬ ਹੀ ਬੈਸਟ ਹੈ ਜੀ ਇੱਥੇ ਨਾਲੋਂ ਤੇ।
ਹੂੰ ਹੂੰ। ਇਹ ਤਾਂ ਗੱਲ ਹੈ ਬਿਲਕੁਲ। ਜੇ ਥੋੜ੍ਹੀ ਜਿਹੀ ਆਪਾਂ ਸਕੀਮ ਨਾਲ ਚੱਲੀਏ, ਮਿਹਨਤ ਕਰੀਏ ਤਾਂ ਵਧੀਆ ਪੈਸੇ ਕਮਾ ਸਕਦੇ ਹਾਂ ਆਪਾਂ ਪੰਜਾਬ 'ਚ, ਐਸੀ ਕੋਈ ਗੱਲ ਹੈ ਨਹੀਂ ਗੀ ਵੈਸੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੂੰ। ਠੀਕ।
ਉਹੀ ਸੋਚਿਆ ਜਾਵੇ ਨਾ, ਪੰਜਾਬ ਬੈਸਟ ਹੈ ਜੀ ਇੱਥੋਂ ਦੇ, ਉਹ ਤੁਹਾਨੂੰ ਪਤਾ ਲੋਕਾਂ ਨੂੰ ਭੇਡ ਚਾਲ, ਪੰਜਾਬੀ ਜਿੱਧਰ ਨੂੰ ਤੁਰ ਪੈਣ ਫਿਰ ਉੱਧਰ ਹੀ ਹੋ ਜਾਂਦੇ ਸਾਰੇ।
ਬਿਲਕੁਲ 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 ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਹੈ। ਉਮਰ ਕਿੰਨੀ ਕੁ ਆ ਤੁਹਾਡੀ? ਅਜੇ ਤਾਂ ਸਿੰਗਲ ਹੀ ਹੋਵੋਗੇ?
ਹਾਂਜੀ ਹਾਂਜੀ, ਸਿੰਗਲ ਹੀ, ਮੇਰੀ ਉਮਰ ਹੈਗੀ 26 ਸਾਲ ਹੈਗੀ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਜਿੰਨਾ ਕੁ ਚਿਰ ਹੁੰਦੀ ਆ ਹਨਾ ਕਮਾਈ, ਦੱਬ ਕੇ ਕਰ ਲਓ ਤੇ ਪਲੈਨਿੰਗ ਇਹ ਹੀ ਰੱਖੋ ਵੀ ਪੰਜਾਬ ਦੇ ਵਿੱਚ ਹੀ ਚਲੋ ਇੰਨੇ ਨਾਲ ਮਾਂ ਪਿਓ ਕੋਲੇ ਰਹਿੰਦਾ ਬੰਦਾ, ਥੋੜ੍ਹਾ ਜਿਹਾ ਵਧੀਆ ਰਹਿੰਦਾ ਗਾ, ਨਾਲੇ ਇੰਨੇ ਨਾਲ ਮਾਂ ਪਿਓ ਨੂੰ ਵੀ ਹੌਸਲਾ ਹੁੰਦਾ ਵੀ ਸਾਡਾ ਜਵਾਕ ਸਾਡੇ ਕੋਲੇ ਆ।
ਹਾਂਜੀ ਹਾਂਜੀ।
ਬਾਹਰਲੇ ਤਾਂ ਹਾਲਾਤ ਤੁਹਾਨੂੰ ਪਤਾ ਹੀ ਆ ਦਿਨੋਂ ਦਿਨ ਕਿਹੋ ਜਿਹੇ ਹੋਣੇ ਆ।
ਹਾਂਜੀ। ਆਹ ਬਾਹਰ ਦੇ ਹਾਲਾਤ ਤਾਂ ਮਾੜੇ ਹੀ ਨੇ ਜੀ। ਇੱਥੇ ਮਤਲਬ ਕਿ ਇੱਦਾਂ ਹੈ ਵੀਰੇ, ਇਹ ਥੋੜ੍ਹੀਆਂ country ਦੇ ਰੂਲ ਸਟ੍ਰਿਕਟ ਨੇ, ਜਿਵੇਂ ਮਤਲਬ ਆਪਣੇ ਕੈਨੇਡਾ ਅਮਰੀਕਾ ਦੇ ਵਿੱਚ ਬਾਹਲਾ ਗਾਹ ਜਿਹਾ ਪਿਆ, ਉੱਦਾਂ ਦਾ ਕੰਮ ਇੱਥੇ ਨਹੀਂ ਹੈਗਾ।
ਹਾਂਜੀ ਹਾਂਜੀ।
ਹਾਂਜੀ, ਇਹਦੇ ਵੀ ਇੱਥੇ ਥੋੜ੍ਹੇ ਜਿਹੇ ਰੂਲ ਸਟ੍ਰਿਕਟ ਆ, ਮਤਲਬ ਕਿ ਜਿਵੇਂ ਆਪਾਂ ਕੋਈ ਵੀ ਕਿਤੇ ਵੀ ਜਾਂਦੇ ਹਾਂ, ਆਪਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ ਹੈਗਾ। ਮਤਲਬ ਕਿ ਜਿਵੇਂ ਆਪਾਂ ਰਾਤ ਨੂੰ ਵੀ ਸ਼ਿਫਟ ਤੋਂ ਘਰ ਆ ਰਹੇ ਹਾਂ, ਕਿਤੇ ਵੀ ਜਾ ਰਹੇ ਹਾਂ, ਉੱਦਾਂ ਦਾ ਕੋਈ ਕੁਛ ਨਹੀਂ ਇੱਥੇ ਹੈਗਾ।
ਹੂੰ। ਤੁਸੀਂ ਕਹਿਣ ਦਾ ਮਤਲਬ ਵੀ ਉਵੇਂ ਹੇਟ ਕ੍ਰਾਈਮ ਵਗੈਰਾ ਕੋਈ ਉੱਦਾਂ ਦੀ ਗੱਲ ਹੈ ਨਹੀਂ ਇੱਥੇ?
ਹਾਂਜੀ ਹਾਂਜੀ। ਨਹੀਂ ਨਹੀਂ, ਹੇਟ ਕ੍ਰਾਈਮ ਨਹੀਂ ਹੈਗਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ ਇਸ country 'ਚ।
ਓਕੇ ਓਕੇ ਓਕੇ, ਠੀਕ ਆ ਠੀਕ ਆ ਠੀਕ ਆ। ਤੇ ਵੈਸੇ ਜੇ ਮੰਨ ਕੇ ਚੱਲੀਏ ਵੀ ਮਹੀਨੇ ਦੀ ਕਿੰਨੀ ਕੁ ਕਮਾਈ ਹੋ ਜਾਂਦੀ ਆ?
ਮਹੀਨੇ ਦੀ ਮਤਲਬ ਕਿ ਵੀਰੇ ਜਿਹੜਾ ਮਤਲਬ ਕਿ ਇੱਕ ਪੱਕਾ ਬੰਦਾ ਵਾ, ਜਿਹਦੇ ਕੋਲ ਪੇਪਰ ਸਿਟੀਜ਼ਨ ਆ, ਉਹ ਤਾਂ ਮਤਲਬ ਕਿ ਕਮਾ ਲੈਂਦਾ ਵਾ 2200 2300 ਯੂਰੋ, ਹੱਦ 2500 ਯੂਰੋ ਵੀ ਬਣ ਜਾਂਦੇ ਆ।
ਕਿੰਨੇ ਕੁ ਇੰਡੀਆ ਦੇ ਕਿੰਨੇ ਕੁ ਬਣ ਜਾਂਦੇ ਆ?
ਇੰਡੀਆ ਦਾ ਮਤਲਬ ਕਿ ਇਹ ਇੱਕ ਦਾ ਮੈਨੂੰ ਲੱਗਦਾ 90 ਰੁਪਏ ਆ ਸ਼ਾਇਦ, ਤੇ ਉਹ ਮਤਲਬ ਕਿ ਪੱਕਾ ਬੰਦਾ 2-2.5 ਲੱਖ ਰੁਪਈਆ ਇੰਡੀਆ ਦਾ ਬਣਾ ਲੈਂਦਾ ਵਾ ਜੀ।
ਖਰਚਾ ਖੁਰਚਾ ਕੱਢ ਕੇ ਉਹਨੂੰ ਦੋ ਪੌਣੇ ਦੋ ਬਚ ਜਾਂਦਾ ਹੋਣਾ।
ਹਾਂਜੀ। ਹਾਂ, ਨਹੀਂ, ਖਰਚਾ ਕੱਢ ਕੇ ਫੇਰ ਤੇ ਲੱਖ ਡੇਢ ਵੀ ਬਚਦਾ ਜੀ, ਵਿੱਚ ਖਰਚਾ ਵੀ ਆ ਜਾਂਦਾ ਜੀ। ਵਿੱਚ ਮੈਂ ਸਾਰਾ ਟੋਟਲ ਕੀਤਾ ਹੋਇਆ ਨਾ, ਮਤਲਬ ਕਿ 2500 3000 ਦੇ ਸਮਥਿੰਗ ਇੰਨਾ ਕੁ ਬਣ ਜਾਂਦਾ ਜੀ, ਮਤਲਬ ਜਿਹੜਾ ਪੱਕਾ ਬੰਦਾ ਸਿਟੀਜ਼ਨ ਹੈ।
ਠੀਕ ਹੈ। ਖਰਚਾ ਖੁਰਚਾ ਕੱਢ ਕੇ ਲੱਖ ਡੇਢ ਲੱਖ ਕਮਾ ਲੈਂਦਾ ਬੰਦਾ ਪੱਕਾ।
ਹਾਂਜੀ ਹਾਂਜੀ, ਲੱਖ ਡੇਢ ਲੱਖ ਕਮਾ ਲੈਂਦਾ ਜੀ।
ਤੇ ਕੱਚਾ?
ਕੱਚੇ ਬੰਦੇ ਦਾ ਥੋੜਾ ਵੀਰ ਔਖਾ ਵਾ, ਮਤਲਬ ਕਿ ਕੱਚੇ ਬੰਦੇ ਨੂੰ ਉਹੀ ਮਤਲਬ ਕਿ ਜੇ ਆਪਾਂ ਕਿਤੇ ਇੰਡੀਅਨ ਰੈਸਟੋਰੈਂਟ ਤੇ ਵੀ ਕੰਮ ਕਰਦੇ ਹਾਂ ਤੇ ਉਹ ਮਤਲਬ ਕਿ ਵੱਧ ਤੋਂ ਵੱਧ 1100 1200 ਜਾਂ 1300 ਰੁਪਈਆ ਦਿੰਦਾ, ਉਹ ਵੀ 12 ਘੰਟੇ ਲਵਾ ਕੇ।
ਠੀਕ ਹੈ।
ਹਾਂਜੀ, ਤੇ ਮਤਲਬ ਕਿ ਉਹ ਕੱਚੇ ਦਾ ਥੋੜਾ ਜਿਹਾ ਔਖਾ ਵਾ, ਸਿਟੀਜ਼ਨ ਹੈ ਵੀ ਉਹ ਫਿਰ ਤਾਂ।
ਕੱਚਾ ਤਾਂ ਫਿਰ ਖਰਚਾ ਖੁਰਚਾ ਕੱਢ ਕੇ 40-50 ਹਜ਼ਾਰ ਰੁਪਈਆ ਹੀ ਕਮਾਉਂਦਾ ਹੋਊਗਾ।
ਹਾਂਜੀ ਹਾਂਜੀ, ਇੰਨਾ ਵੀ 40-50 ਹਜ਼ਾਰ ਹੀ ਬਚਦਾ। ਰੈਂਟ ਬਹੁਤ ਜ਼ਿਆਦਾ ਜੀ ਇੱਥੇ, 300 350 ਯੂਰੋ ਦਾ ਰੈਂਟ ਨਿਕਲ ਜਾਂਦਾ ਜੀ ਘਰ ਦਾ।
ਹਾਂ ਹਾਂ।
ਹਾਂਜੀ, ਤੇ ਬਾਕੀ ਕੋਈ ਟਿਕਟਾਂ ਤੇ ਹੋਰ ਫੋਨ ਰੀਚਾਰਜ ਦੇ ਖਰਚੇ ਮਿਲਾ ਕੇ ਬਸ ਇੰਨਾ ਕੁ 500 550 ਰੁਪਈਆ ਹੀ ਬਚਦਾ ਜੀ।
ਹੂੰ, ਠੀਕ ਹੈ। ਮਤਲਬ ਕਿ ਜਿਹੜਾ ਬੰਦਾ ਇੰਡੀਆ ਜਾਂ ਪੰਜਾਬ ਦੇ ਵਿੱਚ 10-15 ਹਜ਼ਾਰ ਕਮਾਉਂਦਾ, ਉਹ 2-4 ਸਾਲ ਲਾ ਕੇ ਕਮਾਈ ਕਰ ਸਕਦਾ 40-50 ਹਜ਼ਾਰ ਰੁਪਈਆ, ਜੇ ਬਾਹਲੀ ਸਕੀਮ ਨਾ ਚੱਲੇ 50,000 ਰੁਪਈਆ ਕਮਾ ਸਕਦਾ।
ਹਾਂਜੀ ਹਾਂਜੀ ਹਾਂਜੀ, ਉਹ ਕਮਾ ਸਕਦਾ ਜੀ।
ਤੇ ਜਿਹੜਾ ਪਹਿਲਾਂ ਹੀ ਕੋਈ 30-40 ਨੂੰ 50 ਨੂੰ ਹੱਥ ਮਾਰਦਾ, ਉਹਨੂੰ ਤਾਂ ਫਿਰ ਫਾਇਦਾ ਨਹੀਂ ਕੋਈ ਆਉਣ ਦਾ।
ਹਾਂਜੀ, ਨਹੀਂ, ਉਹਨੂੰ ਕੋਈ ਫਾਇਦਾ ਨਹੀਂ ਹੈਗਾ, ਉਹ ਤੇ ਬੈਸਟ ਉਹਦੇ ਵਾਸਤੇ ਪੰਜਾਬ ਹੀ ਹੈ, ਜਿਹਨਾਂ ਕੋਲ ਸਰਕਾਰੀ ਨੌਕਰੀ ਜਿਹਦੇ ਕੋਲ ਹੈਗੀ, ਉਹਦੇ ਲਈ ਤੇ ਪੰਜਾਬ ਹੀ ਬੈਸਟ ਹੈ ਜੀ।
ਹੂੰ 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 ਹੂੰ।
ਹਾਂਜੀ।
ਠੀਕ ਹੈ, 12 ਘੰਟੇ ਕੰਮ ਵੀ ਬਹੁਤ ਔਖਾ ਹੈ, 12 ਘੰਟੇ ਕੰਮ ਕਰਨਾ ਬਹੁਤ ਔਖਾ ਕੰਮ ਹੈ।
ਹਾਂਜੀ, 12 ਘੰਟੇ ਕੰਮ ਵੀ। ਉੱਦਾਂ ਮੈਂ ਵੀਰੇ ਹਿਸਾਬ ਲਾਇਆ, ਮਤਲਬ ਕਿ ਇਹ country ਦੇ ਵਿੱਚ ਨਾ, ਜਿੰਨੀਆਂ ਯੂਰਪ ਦੀਆਂ ਕੰਟਰੀਆਂ, ਇਹਦੇ ਪੇ ਰੇਟ ਬਹੁਤ ਘੱਟ ਦਿੰਦੇ ਆ।
ਠੀਕ ਹੈ।
ਜਿਵੇਂ ਮਤਲਬ ਕਿ ਘੰਟੇ ਦੇ 4 ਐਰੋ ਜਾਂ 4.5 ਐਰੋ, ਬਸ ਇੰਨਾ ਕੀ ਦੇਣਾ, ਹੱਦ 5 ਐਰੋ ਦੇ ਦੇਣਗੇ ਤੇ ਪੱਕੇ ਬੰਦੇ ਨੂੰ ਉਹੀ 13 ਜਾਂ 14 ਐਰੋ ਦੇਣਗੇ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਉਹ ਤਾਂ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਨਾ, ਜਿਹੜਾ ਬਿਜ਼ਨਸਮੈਨ ਬੰਦਾ ਉਹਨੂੰ ਪਤਾ ਵੀ ਇਹ ਕੱਚਾ ਬੰਦਾ, ਇੰਨੇ ਕੁ ਪੈਸੇ ਦੇਵਾਂਗੇ ਤਾਂ ਇਹ ਲੈ ਲੂਗਾ।
ਹਾਂਜੀ। ਹਾਂਜੀ। ਹਾਂਜੀ।
ਇਟਲੀ 'ਚ ਵੀ ਆਈ ਆ, ਇਟਲੀ 'ਚ ਵੀ ਆਪਣੇ ਪੰਜਾਬੀ ਬਹੁਤ ਆ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ
ਇਟਲੀ 'ਚ ਵੀਰੇ ਇੱਦਾਂ ਨਾ, ਇਟਲੀ ਦੀ ਜ਼ਿਆਦਾ ਮਤਲਬ ਕਿ ਖੇਤੀ ਦਾ ਜਾਂ ਡੈਰੀ ਦਾ ਕੰਮ ਜ਼ਿਆਦਾ ਵੈ, ਡੈਰੀ ਫਾਰਮਿੰਗ ਜਾਂ ਖੇਤੀ ਵਾਲਾ ਕੰਮ ਜ਼ਿਆਦਾ ਉੱਥੇ।
ਹਾਂਜੀ ਹਾਂਜੀ, ਉੱਥੇ ਡੇਅਰੀ ਦਾ ਜ਼ਿਆਦਾ। ਬਿਲਕੁਲ ਬਿਲਕੁਲ। ਹੂੰ। ਸਹੀ ਹੈ, ਸਹੀ ਹੈ।
ਇੱਥੇ ਜ਼ਿਆਦਾਤਰ ਮਤਲਬ ਕਿ ਰੈਸਟੋਰੈਂਟ ਦਾ ਕੰਮ ਜ਼ਿਆਦਾ ਜਰਮਨ ਦੇ ਵਿੱਚ।
ਓਕੇ ਓਕੇ ਓਕੇ, ਠੀਕ ਆ। ਹਾਂ, ਜਰਮਨੀ 'ਚ ਰੈਸਟੋਰੈਂਟ ਦਾ ਜ਼ਿਆਦਾ ਆ ਕੰਮ।
ਹਾਂਜੀ। ਹਾਂਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਟਿਕਟ ਟੁਕਟ ਵੀ ਵਾਹਵਾ ਮਹਿੰਗੀ ਪੈਂਦੀ ਹੈ ਮੈਨੂੰ ਲੱਗਦਾ ਜਰਮਨੀ ਜਾਣ ਵਾਸਤੇ।
ਤੇ ਇੰਡੀਆ ਤੋਂ?
ਹਾਂਜੀ।
ਇੰਡੀਆ ਤੋਂ ਮੈਨੂੰ ਲੱਗਦਾ, ਹਾਂਜੀ, ਟਿਕਟ ਕਾਫੀ ਮਹਿੰਗੀ ਮੈਨੂੰ ਲੱਗਦਾ। ਮੇਰੇ ਮਾਸੜ ਜੀ ਗਏ ਹੋਏ ਆ ਹੁਣ ਇੰਡੀਆ ਤੇ, ਉਹਨਾਂ ਦੇ ਬੇਟੇ ਦਾ ਪ੍ਰੋਗਰਾਮ ਤੇ 70,000 ਦੀ ਟਿਕਟ ਹੋਈ ਸੀਗੀ ਉਹਨਾਂ ਦੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਓਕੇ ਓਕੇ ਓਕੇ। ਹੁਣ ਸਾਲ ਹੋ ਗਿਆ ਤੁਹਾਡਾ, ਜੀ ਲੱਗਿਆ ਵਾ ਪ੍ਰੋਪਰ?
ਹਾਂਜੀ, ਜੀ ਤੇ ਲੱਗਾ, ਫਿਰ ਵੀ ਕਦੇ ਕਦੇ ਪੰਜਾਬ ਦੀ ਯਾਦ ਆ ਜਾਂਦੀ ਹੈ ਜੀ। ਜਦੋਂ ਮਤਲਬ ਕਿ ਕੋਈ ਫੋਨ ਫਾਨ ਤੇ ਰੀਲਾਂ ਰੂਲਾਂ ਦੇਖੀ ਦੀਆਂ, ਫਿਰ ਕਦੇ ਲੱਗਦਾ ਵੀ ਮਨ ਜਿਹਾ ਕਰਦਾ ਉਖੜਦਾ ਵਾ, ਫਿਰ ਸਮਝਾ ਲਈਦਾ ਵੀ ਕੋਈ ਨਾ, 2 ਸਾਲ ਖੜ ਜਾ ਹੋਰ।
ਆਹ ਨਹੀਂ ਨਹੀਂ, ਸਹੀ ਗੱਲ ਆ, ਚੰਗੀ ਗੱਲ ਆ ਬਿਲਕੁਲ।
ਹਾਂਜੀ।
ਜੇ ਕਮਾਈ ਕਰਨ ਆਏ ਆ ਤਾਂ 2-4 ਸਾਲ ਤਸੱਲੀ ਨਾਲ ਕਮਾਈ ਕਰਕੇ ਤਾਂ ਜਾਓ।
ਹਾਂਜੀ। ਹਾਂਜੀ।
ਬਿਲਕੁਲ, ਨਾਲੇ ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਤਾਂ 2-4 ਸਾਲ ਮਿਹਨਤ ਕਰਕੇ ਚਲੋ ਕੁਛ ਨਾ ਕੁਛ ਬਣਾ ਸਕਦਾ।
ਹਾਂਜੀ। ਹਾਂਜੀ।
ਅਤੇ ਬਾਕੀ ਹੋਰ ਜਿਹੜੇ ਆਪਣੇ ਭੈਣ ਭਰਾ ਚਾਹੁੰਦੇ ਆ ਜਰਮਨੀ ਜੁਰਮਨੀ ਜਾਂ ਇਟਲੀ ਉਟਲੀ ਆਉਣਾ, ਉਹਨਾਂ ਵਾਸਤੇ ਕੀ ਸੰਦੇਸ਼ ਆ?
ਉਹਨਾਂ ਵਾਸਤੇ ਵੀਰੇ ਇਹੀ ਸੰਦੇਸ਼ ਹੈ, ਮਤਲਬ ਕਿ ਜੇ ਤੁਸੀਂ ਜਰਮਨ ਆਉਣਾ ਚਾਹੁੰਦੇ ਤੇ ਇੱਥੋਂ ਵੀ ਮਤਲਬ ਕਿ ਲੈਂਗੁਏਜ ਸਿੱਖਣੀ ਬਹੁਤ ਜ਼ਰੂਰੀ ਹੈ। ਜੇ ਬੰਦੇ ਨੂੰ ਲੈਂਗੁਏਜ ਆਉਂਦੀ ਨਾ, ਉਹ ਬੰਦਾ ਕਾਮਯਾਬ ਹੈ ਵੀਰੇ।
ਕਿਹੜੀ ਲੈਂਗੁਏਜ ਬੋਲਦੇ ਇੱਥੇ?
ਇੱਥੇ ਡੁੱਚ ਲੈਂਗੁਏਜ ਚੱਲਦੀ ਜਰਮਨ 'ਚ ਹੀ।
ਡੱਚ।
ਹਾਂਜੀ, ਡੱਚ ਲੈਂਗੁਏਜ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਇਹਨਾਂ ਨੂੰ ਮੈਨੂੰ ਲੱਗਦਾ ਇੰਗਲਿਸ਼ ਘੱਟ ਆਉਂਦੀ ਹੈ ਜਰਮਨ ਦੇ ਲੋਕਾਂ ਨੂੰ।
ਹਾਂ ਹਾਂ, ਜਰਮਨ ਦੇ ਲੋਕਾਂ ਨੂੰ ਮਤਲਬ ਕਿ ਇੰਗਲਿਸ਼ ਘੱਟ ਆਉਂਦੀ, ਜ਼ਿਆਦਾਤਰ ਡੱਚ ਲੋਕ ਹੀ, ਡੱਚ ਹੀ ਚੱਲਦੀ ਜ਼ਿਆਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਮਤਲਬ ਕਿ ਜਿਹੜੇ ਬੰਦੇ ਨੂੰ ਲੈਂਗੁਏਜ ਆਉਂਦੀ ਆ, ਉਹਨੂੰ ਤੇ ਕੰਮ ਤੇ ਜਦ ਹੀ ਰੱਖ ਲੈਂਦੇ ਆ। ਬਾਕੀ ਪੇਪਰ ਹੋਣ ਜੀ ਕੋਲ ਕਿਸੇ ਵੀ country ਦੇ ਜਾਂ ਕਿਸੇ ਹੋਰ ਯੂਰਪ ਦੇ country ਕਿਸੇ ਦੇ ਪੇਪਰ ਹੋਣ ਤੇ ਉਹ ਪੇਪਰ ਇੱਥੇ ਜਰਮਨ 'ਚ ਕਨਵਰਟ ਹੋ ਜਾਂਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਜਾਂ ਜਿਹੜੇ ਸਪੇਨ ਦੇ ਪੇਪਰ ਨੇ, ਜਿਹਦੇ ਕੋਲ ਪੁਰਤਗਾਲ ਦੇ ਪੇਪਰ ਨੇ, ਉਹ ਫਿਰ ਇੱਥੇ ਜਰਮਨ ਦੇ ਵਿੱਚ ਕਨਵਰਟ ਕਰਾ ਕੇ ਫਿਰ ਇੱਥੇ ਆਪਣਾ ਕੋਈ ਵੀ ਕੰਮ ਕਰ ਸਕਦਾ ਜੀ।
ਓਕੇ, ਠੀਕ ਆ। ਤੇ ਸਾਲ ਦੇ ਵਿੱਚ ਤੁਸੀਂ ਤਾਂ ਹੁਣ ਸਮਝ ਸੁਮਝ ਲੈਂਦੇ ਹੋਵੋਗੇ ਕਿ ਨਹੀਂ ਅਜੇ ਪਤਾ ਲੱਗਦਾ?
ਹਾਂਜੀ। ਹਾਂਜੀ, ਮਾੜੀ ਮੋਟੀ ਮਤਲਬ ਕਿ ਸਮਝ ਲਈ ਦੀ ਆ, ਫਿਰ ਕੁਛ ਮਾੜੇ ਮੋਟੇ ਇੰਗਲਿਸ਼ ਦੇ ਵਿੱਚ ਵੀ ਗੱਲਬਾਤ ਕਰ ਲਈ ਦੀ, ਕੋਈ ਸਮਝਾ ਲਈ ਦੀ, ਕੁਛ ਉਹਨਾਂ ਦੀ ਵੀ ਸਮਝ ਲਈ ਦੀ ਆ। ਕੋਈ ਇੰਗਲਿਸ਼ ਕਰ ਲੈਂਦੇ, ਕੋਈ ਕੋਈ ਹੈ ਵੀ ਇੰਗਲਿਸ਼ ਗੱਲ ਕਰ ਲੈਂਦਾ, ਬਾਕੀ ਜ਼ਿਆਦਾ ਡੁੱਚ ਵਾਲਾ ਹੀ ਹੈ ਜੀ ਇੱਥੇ।
ਠੀਕ। ਓਕੇ ਓਕੇ, ਠੀਕ ਹੈ, ਠੀਕ ਹੈ,
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ, ਫਿਰ 12 ਘੰਟੇ ਜੋਬ ਕਰਦੇ ਤੁਸੀਂ, ਹੈਂ?
ਹਾਂਜੀ, 12 ਘੰਟੇ ਕਰਦਾ ਜੀ, ਸੰਡੇ ਛੁੱਟੀ ਹੁੰਦੀ ਏ।
ਸੁਬਾਹ ਫਿਰ ਕਿੰਨੇ ਵਜੇ ਜਾਂਦੇ ਆ?
ਸੁਬਾਹ ਵੀਰੇ ਮੈਂ ਚੱਲ ਜਾਂਦਾ ਵਾਂ ਤੇ 9 ਵਜੇ ਲੱਗਣਾ ਹੁੰਦਾ ਕੰਮ ਤੇ, ਮਤਲਬ ਕਿ ਘੰਟਾ ਇੱਕ ਇੱਥੋਂ ਜਾਣ ਤੋਂ ਵੀ ਲੱਗ ਜਾਂਦਾ ਜੀ ਟ੍ਰੇਨ 'ਚ।
ਅੱਛਾ।
ਤੇ ਸ਼ਾਮ ਨੂੰ 9 ਵਜੇ ਮੈਨੂੰ ਛੁੱਟੀ ਹੁੰਦੀ ਤੇ ਘਰ ਆਉਂਦੇ ਮਤਲਬ ਕਿ 10 ਵੱਜ ਜਾਂਦੇ ਜੀ ਰਾਤ ਦੇ।
ਤੇ ਫਿਰ ਰੋਟੀ ਪਾਣੀ ਦਾ ਕੀ ਕਰਦੇ ਆ, ਬਣਾਉਣੇ ਆ ਆਪ ਕਿ ਉੱਥੋਂ ਹੀ ਖਾ ਖੂ ਕੇ ਆਉਣੇ ਆ?
ਰੋਟੀ ਪਾਣੀ ਉੱਥੇ ਰੈਸਟੋਰੈਂਟ ਤੇ ਹੀ ਬਣਾ ਲਈਦਾ ਜੀ, ਰੈਸਟੋਰੈਂਟ ਤੇ ਬਣਾ ਲਈਦਾ ਜੀ।
ਉੱਥੇ ਡਿਨਰ ਕਰਕੇ ਤੁਰਦੇ ਆ ਫਿਰ?
ਹਾਂਜੀ ਹਾਂਜੀ।
ਠੀਕ ਹੈ, ਚਲੋ ਇਹ ਵੀ ਸਹੂਲਤ ਚੰਗੀ ਆ, ਨਹੀਂ ਤਾਂ ਅੱਜ ਕੱਲ੍ਹ ਪੰਜਾਬੀ ਮੁੰਡੇ ਆ ਜਿਵੇਂ ਕਨੇਡਾ ਅਮਰੀਕਾ ਦੇਖੀ ਦਾ ਫਾਸਟ ਫੂਡ ਜ਼ਿਆਦਾ ਖਾਂਦੇ ਆ, ਫਿਰ ਹੈਲਥ ਇਸ਼ੂ ਹੋ ਜਾਂਦੇ ਆ ਉਹਨਾਂ ਨੂੰ।
ਹਾਂਜੀ ਹਾਂਜੀ। ਇੱਥੇ ਮਤਲਬ ਕਿ ਜ਼ਿਆਦਾਤਰ ਗੋਰੇ, ਮਤਲਬ ਪੰਜਾਬੀ ਕਮਿਊਨਿਟੀ ਦੇ ਆਪਣੇ ਲੋਕ ਮਤਲਬ ਕਿ ਘੱਟ ਹੀ ਖਾਂਦੇ, ਜ਼ਿਆਦਾਤਰ ਗੋਰੇ ਗਾਰੇ ਬਾਹਰ ਜ਼ਿਆਦਾ ਫਾਸਟ ਫੂਡ ਖਾਂਦੇ ਆ।
ਹੂੰ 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 ਹੂੰ।
ਪੰਜਾਬੀ ਤੇ ਨਹੀਂ ਕਦੇ ਦੇਖਿਆ ਕੋਈ ਬਾਹਰ ਖਾਂਦਾ।
ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਓਕੇ, ਰੈਸਟੋਰੈਂਟ 'ਚ ਫਿਰ ਕੀ ਜੋਬ ਹੁੰਦੀ ਆ ਤੁਹਾਡੀ?
ਰੈਸਟੋਰੈਂਟ 'ਚ ਵੀਰੇ ਮੇਰੀ ਮਤਲਬ ਕਿ ਸਮਾਨ ਕੋਈ ਡੋਨਰ ਕਬਾਬ ਬਣਾਉਂਦਾ ਮੈਂ।
ਅੱਛਾ, ਠੀਕ ਹੈ।
ਹਾਂਜੀ, ਡੋਨਰ ਕਬਾਬ ਬਣਾਈ ਦਾ, ਬਾਕੀ ਕੁਛ ਜਿਹੜੇ ਵੱਡੇ ਸ਼ੈਫ ਨੇ ਉਹਨਾਂ ਦੀ ਹੈਲਪ ਕਰ ਲਈ ਦੀ ਕੋਲੋਂ, ਕਿਚਨ ਤੇ ਜੋ ਵੀ ਕਟਿੰਗ ਦਾ ਸਮਾਨ ਆ ਕਰਕੇ ਕੋਲ ਹੈਲਪ ਕਰਦੀ, ਬਾਕੀ ਡੋਨਰ ਕਬਾਬ ਬਣਾਈ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਰਸੋਈ 'ਚ ਜ਼ਿਆਦਾ ਕੰਮ ਹੁੰਦਾ ਤੁਹਾਡਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਜਿਹੜੀ ਹੈਗੀ ਪੰਜਾਬੀ ਕਮਿਊਨਿਟੀ ਤੁਸੀਂ ਕਹਿੰਦੇ ਵੀ ਘੱਟ ਦਿਸਦੀ ਆ।
ਹਾਂਜੀ।
ਓਕੇ ਓਕੇ ਓਕੇ, ਠੀਕ ਹੈ। ਚਲੋ ਵਧੀਆ ਜਿੱਥੇ।
ਪੰਜਾਬੀ ਕਮਿਊਨਿਟੀ ਤੇ ਜ਼ਿਆਦਾਤਰ ਲੋਕੀ ਜ਼ਿਆਦਾਤਰ ਜਿਵੇਂ ਐਤਵਾਰਾਂ ਦੇ ਗੁਰਦੁਆਰਾ ਸਾਹਿਬ ਗਿਆ ਹਾਂ, ਉੱਥੇ ਜ਼ਿਆਦਾਤਰ ਮਿਲਦੇ ਆ।
ਹੂੰ।
ਉੱਦਾਂ ਜਿਵੇਂ ਬੱਸਾਂ ਟ੍ਰੇਨਾਂ ਦੇ ਵਿੱਚ ਕਦੇ ਹੈ ਜੇ ਕੋਈ ਪੰਜਾਬੀ ਮਿਲ ਅੱਵਲ ਤੇ ਜ਼ਿਆਦਾ ਮਿਲਦੇ ਨਹੀਂ ਹੈਗੇ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਇਹ ਸਾਡੇ ਸ਼ਹਿਰ ਦੇ ਵਿੱਚ ਮਤਲਬ ਹਮਬਰਗ ਦੇ ਵਿੱਚ ਥੋੜ੍ਹੇ ਜਿਹੇ ਪੰਜਾਬੀ ਕਮਿਊਨਿਟੀ ਘੱਟ ਹੈ। ਉੱਦਾਂ ਹੋਰ ਸ਼ਹਿਰ ਜਿਵੇਂ ਬਰਲੀਨ ਹੋ ਗਿਆ, ਜਿਹੜੇ ਇਹਨਾਂ ਦੀ ਕੈਪੀਟਲ ਹੈ ਜਰਮਨ ਦੀ, ਉਹ ਸਾਈਡ ਹੈਗੇ ਨੇ ਪੰਜਾਬੀ, ਬਰਲੀਨ ਵਾਲੀ ਸਾਈਡ।
ਹੂੰ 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 ਹੂੰ। ਠੀਕ ਹੈ, ਠੀਕ ਹੈ।
ਮਤਲਬ ਹਮਬਰਗ ਦੇ ਵਿੱਚ ਇੱਧਰ ਘੱਟ ਨੇ।
ਜਿਵੇਂ ਹੁਣ ਤੁਸੀਂ ਐਕਸਪੀਰੀਅੰਸ ਲੈ ਰਹੇ ਆ, ਇੱਥੇ ਕਿਚਨ 'ਚ ਕੰਮ ਕਰਦੇ ਆ, ਅਤੇ ਜੇ ਤੁਸੀਂ ਪੰਜਾਬ ਵਾਪਸੀ ਕਹਿੰਦੇ ਆ ਵੀ 3-4 ਸਾਲਾਂ ਨੂੰ ਕਰਨੀ ਆ, ਅਤੇ ਫਿਰ ਫੂਡ ਦਾ ਕੰਮ ਤੁਸੀਂ ਚਲਾ ਸਕਦੇ ਆ ਵਧੀਆ।
ਹਾਂਜੀ। ਹਾਂਜੀ ਹਾਂਜੀ, ਫੂਡ ਦਾ ਕੰਮ ਮੈਂ ਚਲਾ ਸਕਦਾ ਜੀ ਆ ਕੇ ਵਧੀਆ, ਮਤਲਬ ਕੋਈ ਨਾ ਕੋਈ ਕੰਮ ਸ਼ੁਰੂ ਕਰਾਂਗੇ ਪੰਜਾਬ 'ਚ ਆ ਕੇ।
ਹੂੰ। ਨਹੀਂ, ਵਧੀਆ ਗੱਲ ਹੈ। ਚਲੋ ਬਾਹਰ ਇੰਨਾ ਕੁ ਰਹਿ ਕੇ ਚਲੋ ਤਜਰਬਾ ਹੋ ਜਾਂਦਾ ਹੈ ਨਾ, ਆਈਡੀਆ ਆ ਜਾਂਦਾ ਵੀ ਕਿਹੜੀ ਚੀਜ਼ ਚੱਲ ਸਕਦੀ ਹੈ।
ਹਾਂਜੀ ਹਾਂਜੀ।
ਨਾਲੇ ਜਿਹੜਾ ਬੰਦਾ ਕੋਈ ਰੈਸਟੋਰੈਂਟ ਦੀ ਕਿਚਨ 'ਚ ਕੰਮ ਕਰਦਾ, ਉਹਦਾ ਤਾਂ ਤਜਰਬਾ ਵੱਧ ਹੋ ਜਾਂਦਾ, ਕਿਉਂਕਿ ਫੂਡ ਦਾ ਕੰਮ ਤਾਂ ਵਧੀਆ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਜੇ ਚੰਗਾ ਫੂਡ ਤੁਸੀਂ ਰੈਸਟੋਰੈਂਟ ਆ ਤੁਹਾਡਾ, ਚੰਗਾ ਫੂਡ ਬਣਾਉਣੇ ਆ, ਭਾਵੇਂ ਰੇਹੜੀ ਲਾ ਕੇ ਖੜ੍ਹੇ ਆ, ਤਾਂ ਬੰਦਾ ਦਿਹਾੜੀ ਬਣਾ ਲੈਂਦਾ ਵਧੀਆ।
ਹਾਂਜੀ ਹਾਂਜੀ। ਹਾਂਜੀ।
ਮੁੰਡੇ ਕਰਦੇ ਆ ਹੁਣ ਆਪਣੇ ਜੱਟਾਂ ਦੇ ਬਹੁਤ ਫੂਡ ਦਾ ਕੰਮ।
ਹਾਂਜੀ, ਮੈਂ ਦੇਖਿਆ ਮਤਲਬ ਕਿ ਇੱਕ ਲੁਧਿਆਣੇ ਵਾਲੀ ਸਾਈਡ ਉਹ ਮੁੰਡਾ ਰੇਹੜੀ ਲਾਉਂਦਾ ਹੁੰਦਾ ਵੇ। ਉਹ ਕਈ ਬਹੁਤ ਸਾਰੇ ਮੁੰਡੇ ਬਾਹਰੋਂ ਆ ਕੇ ਮਤਲਬ ਕਿ ਉਹਨਾਂ ਨੇ ਆਪਣਾ ਕਿਚਨ ਦਾ ਕੰਮ ਸ਼ੁਰੂ ਕੀਤਾ, ਮਤਲਬ ਗੱਡੀ ਦੇ ਵਿੱਚ ਸਾਰਾ ਸਮਾਨ ਰੱਖ ਲੈਂਦੇ ਤੇ ਰੇਹੜੀ ਲਾਉਂਦੇ ਆ।
ਹਾਂ, ਬਿਲਕੁਲ ਬਿਲਕੁਲ। ਜੇ ਤੁਸੀਂ ਨਹੀਂ ਵੀ ਕਰਨਾ ਤਾਂ ਤੁਸੀਂ ਚੰਗੇ ਫਾਈਵ ਸਟਾਰ ਹੋਟਲ ਦੇ ਵਿੱਚ ਵੀ ਤੁਹਾਨੂੰ ਵਧੀਆ ਚੰਗੀ ਕੋਈ 50-60 ਹਜ਼ਾਰ ਵਾਲੀ ਜੋਬ ਮਿਲ ਸਕਦੀ ਹੈ ਬੜੇ ਆਰਾਮ ਨਾਲ।
ਹਾਂਜੀ ਹਾਂਜੀ।
ਜ਼ਰੂਰੀ ਨਹੀਂ ਹੈ ਵੀ ਤੁਸੀਂ ਆਪਦਾ ਫੂਡ ਦਾ ਕੰਮ ਹੀ ਕਰਨਾ। ਜੇ ਫੋਰਨ ਦੇ ਕਿਸੇ ਰੈਸਟੋਰੈਂਟ ਦਾ ਤੁਹਾਡੇ ਕੋਲ ਤਜਰਬਾ ਹੈਗਾ ਤਾਂ ਤੁਸੀਂ ਚੰਗੇ ਰੈਸਟੋਰੈਂਟ 'ਚ ਵੀ ਜੋਬ ਲੈ ਸਕਦੇ ਆ।
ਹਾਂਜੀ, ਇਹ ਗੱਲ ਤਾਂ ਹੈ ਜੀ। ਮਤਲਬ ਕਿ ਕੋਈ ਨਾ ਕੋਈ ਬੰਦੇ ਨੂੰ ਸਕਿੱਲ ਸਿੱਖਣੀ ਚਾਹੀਦੀ ਹੈ, ਸਕਿੱਲ ਦੀ ਕੰਮ ਆਉਂਦੀ ਹੈ ਜੀ ਬੰਦੇ ਦੇ।
ਹਾਂ, ਵੱਡੀ ਗੱਲ ਇਹੀ ਹੈ, ਬਸ ਸਕਿੱਲ ਤੁਹਾਡੇ ਹੱਥ 'ਚ ਹੈਗੀ ਆ ਤਾਂ ਤੁਸੀਂ ਭੁੱਖੇ ਨਹੀਂ ਮਰਦੇ ਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਮੇਰਾ ਚੈਨਲ ਰੈਗੂਲਰਲੀ ਵੇਖਦੇ ਆ ਫਿਰ ਤੁਸੀਂ ਕਿ ਕਦੇ ਕਦੇ ਕੋਈ ਵੀਡੀਓ ਆ ਜਾਂਦੀ ਸਾਹਮਣੇ ਤਾਂ ਵੇਖ ਲੈਂਦੇ ਆ?
ਹਾਂਜੀ, ਕਦੇ ਕਦੇ ਮਤਲਬ ਕਿ ਜਿੱਦਾਂ ਕਿਤੇ ਫ੍ਰੀ ਹੋਈਏ ਟਾਈਮ, ਜਦੋਂ ਮਤਲਬ ਕਿ ਕਿਚਨ ਦੇ ਵਿੱਚ ਕੰਮ ਨਾ ਹੋਵੇ ਕੋਈ, ਮਤਲਬ ਕਸਟਮਰ ਨਾ ਆਇਆ ਹੋਵੇ, ਕੋਈ ਆਰਡਰ ਨਾ ਆਇਆ ਹੋਵੇ, ਫਿਰ ਤਾਂ ਤੁਹਾਡੀ ਵੀਡੀਓ ਮੈਂ ਦੇਖ ਲੈਂਦਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਵਧੀਆ ਗੱਲ ਹੈ।
ਹਾਂਜੀ।
ਅਸੀਂ ਤਾਂ
ਹਾਂਜੀ, ਪਿੱਛੇ ਤੁਸੀਂ ਉਹ ਅਮਰੀਕਾ ਵਾਲੀ ਵੀ ਪਾਈ ਸੀ, ਉਹ ਵੀ ਦੇਖੀ ਸੀ ਮੈਂ, ਜਿਹੜੇ ਮਤਲਬ ਕਿ ਲੋਸ ਐਂਜਲਸ 'ਚ ਅੱਗ ਲੱਗੀ ਆ ਤੇ ਬਾਕੀ ਆ ਕੈਨੇਡਾ ਦੀਆਂ ਤੇ ਤੁਹਾਡੇ ਮੈਂ ਵੀਡੀਓ ਵੇਖਦਾ ਹੀ ਰਹਿੰਦਾ ਜੀ।
ਓਕੇ ਓਕੇ। ਹਾਂਜੀ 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 ਹਾਂਜੀ। ਬਸ ਅਸੀਂ ਤਾਂ ਇਹੀ, ਮੇਰੀ ਤਾਂ ਹੁੰਦਾ ਵੀ ਚਲੋ ਜਿਹੜਾ ਬੰਦਾ ਆ ਕੇ ਇੱਥੇ ਸੈੱਟ ਹੋ ਜੇ ਤਾਂ ਵਧੀਆ ਗੱਲ ਆ। ਪਹਿਲੀ ਗੱਲ ਤਾਂ ਕਹੀਦਾ ਭਾਈ ਪੰਜਾਬ ਛੱਡੋ ਨਾ, ਜੇ ਬਾਹਲੀ ਕੋਈ ਐਮਰਜੈਂਸੀ ਹੈਗੀ ਆ, ਤੁਹਾਨੂੰ ਲੱਗਦਾ ਵੀ ਸਾਡਾ ਇੱਥੇ ਨਹੀਂ ਬਣਦਾ ਕੁਛ, ਫੇਰ ਟਰਾਈ ਕਰੋ। ਜੇ ਇੱਥੇ ਹੱਥ ਪੈਰ ਮਾਰ ਸਕਦੇ ਆ ਤਾਂ ਫਿਰ ਨਾ ਹੀ ਪੰਗਾ ਲਓ ਤੁਸੀਂ ਬਾਹਰ ਬੂਰ ਦਾ।
ਹਾਂਜੀ ਹਾਂਜੀ, ਮਤਲਬ ਕਿ ਜਿਨ੍ਹਾਂ ਦਾ ਮਤਲਬ ਕਿ ਕਈ ਤੇ ਇਹ ਆ ਨਾ ਜਿਨ੍ਹਾਂ ਕੋਲ ਪਰ ਜ਼ਮੀਨ ਜਾਇਦਾਦ ਵੀ ਖੁੱਲੀ ਹੁੰਦੀ ਹੈ ਵੀ 25-30 ਕਿੱਲੇ, ਉਹ ਵੀ ਕਹਿੰਦਾ ਕੋਈ ਨੀ, ਹੁਣ ਇੱਥੇ ਰਹਿਣ ਦਾ ਫਾਇਦਾ ਕੋਈ ਨੀ ਹੈਗਾ, ਵੀ ਬਾਹਰ ਹੀ ਚੱਲੀਏ।
ਉਹ ਸਾਡੇ ਮਾਲਵੇ ਵਾਲੇ ਬਾਈ ਜ਼ਿਆਦਾ ਕਰਦੇ ਆ ਜਿਹੜੇ ਆ। ਚਲੋ ਤੁਸੀਂ ਵੀ ਮਾਲਵੇ 'ਚ ਹੀ ਆ ਜਾਂਦੇ ਆ।
ਆਹੋ, ਮਾਲਵੇ ਵਾਲੇ ਜ਼ਿਆਦਾ।
ਹਾਂ, ਸਾਡਾ ਏਰੀਏ 'ਚ ਜ਼ਿਆਦਾ ਖੁੱਲ੍ਹੀਆਂ ਜ਼ਮੀਨਾਂ ਵਾਲੇ, 50-50 ਕਿੱਲਿਆਂ ਵਾਲੇ, ਈਵਨ ਕਿ ਨੌਕਰੀਆਂ ਛੱਡ ਕੇ, ਸਰਕਾਰੀ ਨੌਕਰੀਆਂ ਛੱਡ ਕੇ ਤੁਰੇ ਜਾਂਦੇ ਆ।
ਹਾਂਜੀ ਹਾਂਜੀ।
ਮੈਨੂੰ ਸਮਝ ਨਹੀਂ ਆਉਂਦੀ ਦੋ ਲੋਕਾਂ ਦੇ ਦਿਮਾਗ ਨੂੰ ਹੋਇਆ ਕੀ ਆ।
ਆਹੋ, ਉੱਥੇ ਇੱਕ ਪਿੰਡ ਸ਼ਾਹੀ ਨੌਕਰੀ ਛੱਡ ਕੇ ਇੱਥੇ ਆ ਕੇ ਗੋਰਿਆਂ ਦੀ ਗੁਲਾਮੀ ਕਰਨ ਲੱਗ ਪੈਂਦੇ ਨੇ ਆ ਕੇ।
ਹਾਂ, ਉਹੀ ਤਾਂ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਵੀ ਸਰਕਾਰੀ ਨੌਕਰੀ ਨੂੰ ਬੰਦਾ ਤਰਸਦਾ ਵੀ ਮੀਂਹ ਆਵੇ ਹਨੇਰੀ ਆਵੇ, ਤੁਹਾਨੂੰ ਸਰਕਾਰ ਨੇ ਪੈਸੇ ਚੜ੍ਹੇ ਮਹੀਨੇ ਦੇ ਹੀ ਦੇਣੇ ਆ, ਅਤੇ ਤੁਹਾਨੂੰ ਵਧੀਆ ਤੁਹਾਡੀ ਜ਼ਿੰਦਗੀ ਆ, ਵਧੀਆ ਤੁਸੀਂ ਪੰਜਾਬ 'ਚ ਰਹਿ ਰਹੇ ਆ।
ਹਾਂਜੀ
ਪੰਜਾਬ 'ਚ ਰਹਿਣਾ ਹੀ ਆਪਦੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ। ਪਰ ਫਿਰ ਵੀ ਆਪਣੇ ਬੰਦੇ ਕਹਿੰਦੇ ਹੁੰਦੇ ਆ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੀ ਦਿਸਦਾ, ਭੱਜੇ ਜਾਂਦੇ ਬਾਹਰਲੇ ਮੁਲਕਾਂ ਨੂੰ, ਬਿਨਾਂ ਬਿਨਾਂ ਸੋਚੇ ਸਮਝੇ ਭੱਜੇ ਤੁਰੇ ਜਾਂਦੇ ਆ।
ਹਾਂਜੀ ਹਾਂਜੀ। ਆਹ ਦੂਜੇ ਥਾਲੀ 'ਚ ਲੱਡੂ ਵੱਡਾ ਹੀ ਵੇਖਦਾ। ਹਾਂਜੀ, ਬਾਕੀ ਕੁਛ ਮਤਲਬ ਕਿ ਆਪਣੇ ਪੇਰੈਂਟਸ ਵੀ ਕਹਿੰਦੇ ਨੇ ਵੀ ਇੱਥੇ ਕੀ ਖੇਤੀ 'ਚ ਪਿਆ ਵੇ, ਬਾਹਰ ਆ ਜਾਓ, ਵੀ ਕੁਛ ਨੀ ਹੈਗਾ ਪੰਜਾਬ ਦੇ ਵਿੱਚ। ਕੁਛ ਉਹਨਾਂ ਦੀ ਵੀ ਮਾਨਸਿਕਤਾ ਏਦਾਂ ਦੀ ਹੋ ਗਈ ਦੂਜਿਆਂ ਨਾਲ ਵੇਖ ਵੇਖ ਕੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਕਈ ਹੁੰਦੇ ਆ ਪੇਰੈਂਟਸ ਜਿਹੜੇ ਇਨਸਿਸਟ ਕਰਦੇ ਆ ਆਪਦੇ ਜਵਾਕਾਂ ਨੂੰ ਵੀ ਨਹੀਂ, ਤੁਸੀਂ ਬਾਹਰ ਹੀ ਜਾਓ, ਇੱਥੇ ਕੁਛ ਨਹੀਂ ਰੱਖਿਆ ਹੈਗਾ। ਅਤੇ ਉਹ ਸਿਰਫ ਅਨਪੜ੍ਹਤਾ ਜਾਂ ਨੌਲੇਜ ਕਹਿ ਸਕਦੇ ਹਾਂ ਆਪਾਂ ਵੀ ਨੌਲੇਜ ਦੀ ਘਾਟ ਹੈ।
ਆਹੋ ਬੱਚਾ ਹਜੇ। ਹਾਂਜੀ ਹਾਂਜੀ।
ਬਾਹਰੋਂ ਤਾਂ ਸਗੋਂ ਲੋਕ ਇੱਥੇ ਪੰਜਾਬ 'ਚ ਇਨਵੈਸਟ ਕਰੀ ਜਾਂਦੇ ਆ, ਈਵਨ ਕਿ ਗੋਰਿਆਂ ਦੀਆਂ ਕੰਪਨੀਆਂ ਇਨਵੈਸਟ ਕਰੀ ਜਾਂਦੀਆਂ ਇੰਡੀਆ ਦੇ ਵਿੱਚ, ਅਤੇ ਆਪਾਂ ਆਪਦਾ ਸਾਰਾ ਕੁਝ ਛੱਡ ਛਡਾ ਕੇ ਬਾਹਰ ਭੱਜੇ ਤੁਰੇ ਜਾਂਦੇ ਹਾਂ।
ਹਾਂਜੀ ਹਾਂਜੀ। ਹਾਂਜੀ। ਪ੍ਰੈਫਰ ਤੇ ਮਤਲਬ ਕਿ ਓਦਾਂ ਪੰਜਾਬ ਨੂੰ ਹੀ ਕਰਨਾ ਚਾਹੀਦਾ, ਮਤਲਬ ਕਿ ਜੇ ਉੱਥੇ ਨਹੀਂ ਵੀ ਸਰਦਾ ਹੈਗਾ, ਮਤਲਬ ਕਿ ਪੜ੍ਹਾਈ ਵੀ ਕੀਤੀ, ਨੌਕਰੀ ਨਹੀਂ ਮਿਲੀ, ਫੇਰ ਹੈ ਵੀ ਚਲੋ ਨਹੀਂ ਸਰਦਾ ਹੈਗਾ, ਫੇਰ ਆ ਜਾਣਾ ਚਾਹੀਦਾ। ਮਤਲਬ ਕਈ ਤੇ ਸਰਦੇ ਪੁਰਜਦਿਆਂ ਨੂੰ ਵੀ ਇੱਧਰ ਨੂੰ ਆ ਜਾਂਦੇ ਆ ਵੀ ਬਾਹਰ ਪਤਾ ਨੀ ਕਿ ਦਰੱਖਤਾਂ ਨੂੰ ਹੀ ਲੱਗੇ ਨੇ।
ਹਾਂ ਬਿਲਕੁਲ ਵੱਡੀ, ਹਾਂਜੀ ਇਹੀ ਗੱਲ ਹੈ ਜੀ। ਬਸ ਦੇਖਣਾ ਚਾਹੀਦਾ ਬੰਦੇ ਨੂੰ ਪਹਿਲਾਂ ਸੋਚ ਸਮਝ ਕੇ ਉਹਦੇ 'ਤੇ ਤੁਸੀਂ ਵਰਕਆਊਟ ਕਰੋ ਚੰਗੀ ਤਰ੍ਹਾਂ ਵੀ ਵਾਕਈ ਕੁਛ ਹੈ ਗੱਲਬਾਤ ਕਿ ਨਹੀਂ ਹੈ।
ਹਾਂਜੀ
ਐਵੇਂ ਮੂੰਹ ਚੱਕ ਕੇ ਤੁਰ ਜਾਣਾ ਵੀ ਵੇਖੋ ਵੇਖੀ ਵਾਲੇ ਕੰਮ 'ਚ, ਉਹ ਫਿਰ ਗਲਤ ਹੋ ਜਾਂਦਾ ਗਾ।
ਹਾਂਜੀ ਹਾਂਜੀ।
ਹੋਰ ਬਾਈ ਕੋਈ ਗੱਲਬਾਤ?
ਬਾਕੀ ਗੱਲਬਾਤ ਤੇ ਸਭ ਸਹੀ ਹੈ, ਠੀਕ ਹੈ, ਚੱਲੀ ਜਾਂਦੀ ਹੈ ਵਧੀਆ। ਬਾਕੀ ਇੱਕ ਤੁਹਾਡੀ ਮੈਂ ਉਹ ਹੈਲਥ ਇਸ਼ੂ ਵਾਲੀ ਤੁਸੀਂ ਨੀ ਰਿਲੇਟਡ ਵੀਡੀਓ ਪਾਈ ਕੈਨੇਡਾ ਦੀ।
ਹਾਂਜੀ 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 ਹਾਂਜੀ।
ਉਹਦਾ ਸਿਸਟਮ ਮਤਲਬ ਕਿ ਇੱਥੇ ਵੀ ਉਹੀ ਸਿਸਟਮ ਆ, ਮਤਲਬ ਕਿ ਛੇਤੀ ਹੈਲਥ ਇਸ਼ੂ ਮਤਲਬ ਕਿ ਛੇਤੀ ਕੋਈ ਡਾਕਟਰ ਨਹੀਂ ਆ ਮਿਲਦਾ ਹੈਗਾ ਜੀ ਇੱਥੇ ਵੀ।
ਅੱਛਾ। ਓਕੇ।
ਆਹੋ ਜੀ, ਉਹ ਵੀ ਉਹ ਚੱਕਰ ਜਿਹਾ ਥੋੜਾ ਜਿਹਾ ਹੈ ਇੱਥੇ ਵੀ, ਇਸ country 'ਚ ਵੀ ਹੈ ਵੀ ਹੈਲਥ ਇਸ਼ੂ ਨਹੀਂ ਛੇਤੀ ਮਿਲਦਾ ਕੋਈ ਵੀ।
ਡਾਕਟਰਾਂ ਦੀ ਘਾਟ ਆ ਤੁਹਾਡਾ ਕਹਿਣ ਦਾ ਮਤਲਬ।
ਹਾਂਜੀ ਹਾਂਜੀ ਹਾਂਜੀ, ਡਾਕਟਰਾਂ ਦੀ ਘਾਟ ਹੀ ਇੱਥੇ।
ਹੂੰ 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 ਹੂੰ। ਉੱਥੇ ਡਾਕਟਰਾਂ ਦੀ ਘਾਟ ਕਰਕੇ ਪੰਗਾ ਪੈਂਦਾ ਨਾ, ਡਾਕਟਰ ਹੈ ਨਹੀਂ। ਮਿਲੀਅਨ ਪਿੱਛੇ ਤਾਂ ਇੱਕ ਅੱਧਾ ਡਾਕਟਰ ਹੈਗਾ ਅਤੇ ਫਿਰ ਉਹ ਕੀ ਕਰੂ?
ਹਾਂਜੀ
ਉਹ ਡਾਕਟਰ ਨੇ ਪੇਪਰ ਵਰਕ ਵੀ ਕਰਨਾ। ਪੇਪਰ ਵਰਕ ਬਹੁਤ ਆ, ਪੇਪਰ ਵਰਕ 'ਚ ਹੀ ਉਲਝਾਈ ਰੱਖਦੇ ਆ ਬੰਦੇ ਨੂੰ। ਹੁਣ ਬੰਦਾ ਹੁਣ ਟਰੀਟਮੈਂਟ ਕਰੂਗਾ ਕਿ ਪੇਪਰ ਵਰਕ ਕਰੂਗਾ? ਜੇ ਪੇਪਰ ਵਰਕ ਕਰਾਉਣਾ, ਤੁਸੀਂ ਕੋਈ ਵੱਖਰਾ ਸਟਾਫ ਭਰਤੀ ਕਰੋ ਪੇਪਰ ਵਰਕ ਵਾਸਤੇ।
ਹਾਂਜੀ ਹਾਂਜੀ
ਅਤੇ ਬਸ ਇਹ ਇਹਨਾਂ ਮੁਲਕਾਂ 'ਚ ਇਹੀ ਤਰਾਸਦੀ ਆ ਥੋੜ੍ਹੀ ਜਿਹੀ ਵੀ ਮੈਡੀਕਲ ਜਿਹੜੀਆਂ ਹੈਗੀਆਂ ਫੈਸਿਲਿਟੀਜ਼ ਆ, ਬਹੁਤ ਘੱਟ ਆ।
ਹਾਂਜੀ। ਮੈਡੀਕਲ ਵੱਲ ਥੋੜਾ ਜਿਹਾ ਇਹਨਾਂ ਦੀ ਸਰਕਾਰਾਂ ਨੂੰ ਥੋੜਾ ਜਿਹਾ ਕਰਨਾ ਚਾਹੀਦਾ ਵੀ ਡਾਕਟਰ ਹੋਰ ਕਰਨੇ ਚਾਹੀਦੇ ਭਰਤੀ।
ਹਾਂਜੀ। ਬਿਲਕੁਲ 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 ਬਿਲਕੁਲ। ਬਿਲਕੁਲ ਸਹੀ ਆ। ਚਲੋ ਹੋ ਸਕਦਾ ਆਉਣ ਵਾਲੇ ਟਾਈਮ 'ਚ ਕੋਈ ਫਰਕ ਪੈ ਜੇ, ਵੱਧ ਜੇ ਗਿਣਤੀ।
ਹਾਂਜੀ, ਚਾਹੀਦਾ ਤਾਂ ਹੈ ਮਤਲਬ ਕਿ ਡਾਕਟਰਾਂ ਵਾਸਤੇ।
ਬਾਕੀ ਕੋਵਿਡ ਨੇ ਬਹੁਤ ਕੁਛ ਸਿਖਾਇਆ ਕੰਟਰੀਆਂ ਨੂੰ।
ਹਾਂਜੀ
ਜਿਨ੍ਹਾਂ ਕੋਲੇ ਮੈਂ ਜਿਹੜੀ ਡਾਕਟਰੀ ਲਾਈਨ ਦੀ ਪਾਵਰ ਘੱਟ ਸੀਗੀ, ਉਹ ਕੰਟਰੀਆਂ ਨੇ, ਯੂਰਪ ਨੇ ਖਾਸ ਕਰਕੇ ਬਹੁਤ ਸਫਰ ਕੀਤਾ।
ਹਾਂਜੀ ਹਾਂਜੀ, ਕੋਵਿਡ ਦੇ ਵਿੱਚ ਹਰੇਕ country ਬਹੁਤ ਜ਼ਿਆਦਾ ਸਫਰ ਕੀਤਾ, ਇੱਥੇ ਵੀ ਬਹੁਤ ਜ਼ਿਆਦਾ ਕੀਤਾ ਇਸ country ਨੇ ਵੀ।
ਹੂੰ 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 ਹੂੰ। ਠੀਕ ਹੈ, ਠੀਕ ਹੈ। ਅਤੇ ਹੁਣ ਪੰਜਾਬ ਕਦੋਂ ਮਾਰਨਾ ਫਿਰ ਗੇੜਾ, ਕਿ 2-4 ਸਾਲ ਲਾ ਕੇ ਹੀ ਆਓਗੇ?
ਪੰਜਾਬ ਹਜੇ ਲਾਵਾਂਗੇ ਗੇੜਾ, ਲੱਗ ਹੀ ਜਾਣਗੇ 2-3 ਸਾਲ ਲੱਗ ਜਾਣੇ ਆ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ, ਮਤਲਬ ਕਿ ਇੱਥੇ ਇਹ ਹੈ ਨਾ ਵੀ ਇੱਥੇ PR ਨਹੀਂ country ਦਿੰਦੀ ਹੈਗੀ ਛੇਤੀ।
ਹਾਂ, ਨਹੀਂ, ਇੱਥੇ ਤਾਂ ਕੰਮ ਹੀ ਹੈ, ਕੰਮ ਕਰ ਲਓ ਬਸ। ਠੀਕ ਹੈ।
ਤਾਂ ਹਾਂਜੀ, ਬਸ ਕੰਮ ਕਰ ਲਓ ਤੇ ਬਸ ਠੀਕ ਠਾਕ ਆ। PR ਮਤਲਬ ਕਿ ਜੇ ਇੱਥੇ ਸਿਟੀਜ਼ਨ ਦੇ ਨਾਲ ਆਪਾਂ ਕੋਈ ਵਿਆਹ ਕਰਾ ਲਈਏ ਫਿਰ ਹੈ ਸ਼ਾਇਦ ਫਿਰ PR ਮਿਲ ਜਾਂਦੀ, ਵੈਸੇ ਏਦਾਂ PR ਨਹੀਂ ਮਿਲਦੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਚਲੋ ਠੀਕ ਹੈ ਬਾਈ ਜੀ ਫਿਰ।
ਠੀਕ ਹੈ, ਠੀਕ ਹੈ ਜੀ, ਓਕੇ ਜੀ।
ਓਕੇ ਬਾਈ ਜੀ, ਧਿਆਨ ਰੱਖਿਓ ਆਪਦਾ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।